ਇਸ Gurudwara ਸਾਹਿਬ ਨੂੰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇੱਥੇ ਆ ਕੇ ਗੁਰੂ ਸਾਹਿਬ ਨੇ ਮਹਿਰਾਜ ਦੀ ਜੰਗ ਲਈ ਸਿੰਘਾਂ ਨੂੰ ਜਥੇਬੰਦ ਕੀਤਾ ਸੀ। ਆਓ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ। ਤੁਸੀਂ ਦਰਸ਼ਨ ਕਰ ਰਹੇ ਹੋ Gurudwara Sahib ਪਾਤਸ਼ਾਹੀ ਛੇਵੀਂ, ਪਿੰਡ ਭਦੌੜ। ਇੱਥੋਂ ਦਾ ਇਤਿਹਾਸ ਇਹ ਹੈ ਕਿ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਿੰਡ ਮਹਿਰਾਜ ਤੋਂ ਚੱਲ ਕੇ ਦਰਾਜ ਢਪਾਲੀ ਹੁੰਦੇ ਹੋਏ ਭਦੌੜ ਇਸ ਸਥਾਨ ਤੇ ਪਹੁੰਚੇ ਅਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਬਜ਼ੁਰਗਾਂ ਦੇ ਦੱਸਣ ਅਨੁਸਾਰ ਗੁਰੂ ਸਾਹਿਬ ਸਿੰਘਾਂ ਨੂੰ ਮਹਿਰਾਜ ਦੀ ਜੰਗ ਲਈ ਜਥੇਬੰਦ ਕਰ ਰਹੇ ਸਨ। ਮਹਿਲ ਕਲਾਂ, ਡੋੜ, ਮਲੂਕੇ ਆਦਿ ਪਿੰਡਾਂ ਵਿੱਚ ਸੰਗਤਾਂ ਦਾ ਉਧਾਰ ਕਰਦੇ ਹੋਏ ਫਿਰ ਡਰੋਲੀ ਜਾ ਬਿਰਾਜੇ। ਇਹ ਗਿਆਨੀ ਗਿਆਨ ਸਿੰਘ ਤਵਾਰੀਖ ਗੁਰੂ ਖਾਲਸਾ ਵਿੱਚ ਦਰਜ ਹੈ। ਉਸ ਵਕਤ ਇਸ ਸਥਾਨ ਪਰ ਵੱਡੀ ਛੱਪੜੀ ਸੀ ਅਤੇ ਇਹ ਸਥਾਨ ਇੱਕ ਝਿੜੀ ਦੇ ਰੂਪ ਵਿੱਚ ਸੁਭਾਏਮਾਨ ਸੀ। ਇਸ ਦੇ ਕਾਫੀ ਅਰਸੇ ਬਾਅਦ ਇਸ ਸਥਾਨ ਪਰ ਬਾਬਾ ਚਰਨਦਾਸ ਜੀ ਪੁੱਜੇ, ਜੋ ਕਿ ਮਾਤਾ ਸੁੰਦਰੀ ਕੌਰ ਜੀ ਦੇ ਪਾਲਣ ਪੁੱਤਰਾਂ ਵਿੱਚੋਂ ਇੱਕ ਸਨ, ਜੋ ਕਿ ਸਾਹਿਬਜ਼ਾਦਿਆਂ ਦੇ ਹਾਣੀ ਸਨ। ਗੁਰੂ ਸਾਹਿਬ ਜੀ ਅਤੇ ਮਾਤਾ ਸੁੰਦਰੀ ਜੀ ਨੇ ਆਪ ਬਾਬਾ ਚਰਨਦਾਸ ਜੀ ਦਾ ਪਾਲਣ ਪੋਸ਼ਣ ਕੀਤਾ। ਪ੍ਰੋਫੈਸਰ ਪਿਆਰ ਸਿੰਘ ਪਦਮ ਦੀ ਲਿਖਤ ਗੋਬਿੰਦ ਸਾਗਰ ਅਨੁਸਾਰ ਬਾਬਾ ਚਰਨਦਾਸ ਦਾ ਅੰਸ਼ ਵੰਸ਼ ਇਸ ਤਰ੍ਹਾਂ ਦਰਜ ਹੈ, ਜਿਨ੍ਹਾਂ ਦੇ ਨਾਮ ਬਾਬਾ ਗੌਤਮ ਦਾ ਪੁੱਤਰ ਪ੍ਰਾਗਦਾਸ, ਪ੍ਰਾਗਦਾਸ ਦਾ ਪੁੱਤਰ ਦਵਾਰਕਾ ਦਾਸ, ਉਹਨਾਂ ਦੇ ਦੋ ਪੁੱਤਰ ਸਨ ਦਰਗਾਹ ਮੱਲ, ਹੀਰਾ ਮੱਲ, ਉਹਨਾਂ ਦੇ ਪੁੱਤਰ ਮਤੀ ਦਾਸ, ਜਤੀ ਦਾਸ, ਸਤੀ ਦਾਸ। ਦਰਗਾਹ ਮੱਲ ਦਾ ਧਰਮ ਸਿੰਘ ਦਾ ਪੁੱਤਰ ਗੁਰਬਖਸ਼ ਸਿੰਘ ਦਾ ਪੁੱਤਰ ਸਾਹਿਬ ਸਿੰਘ, ਸਾਹਿਬ ਸਿੰਘ ਦਾ ਪੁੱਤਰ ਬਾਬਾ ਚਰਨਦਾਸ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਦੀਵਾਨ ਸਾਹਿਬ ਚੰਦ ਜੀ ਤੇ ਧਰਨ ਚੰਦ ਜੀ ਸਨ। ਇਹ ਬਾਬਾ ਚਰਨਦਾਸ ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਬਾਅਦ ਗੁਰੂ ਕੇ ਪਰਿਵਾਰ ਤੋਂ ਵੱਖ ਹੋ ਗਏ ਸਨ, ਜੋ ਕਿ ਭਰਮਣ ਕਰਦੇ ਹੋਏ ਇਸ ਸਥਾਨ ਪਰ ਆ ਬਿਰਾਜੇ ਅਤੇ ਕਾਫੀ ਲੰਮਾ ਸਮਾਂ ਇਸ ਸਥਾਨ ਪਰ ਬਿਤਾ ਕੇ ਆਪਣਾ ਸਰੀਰ ਤਿਆਗ ਗਏ ਅਤੇ ਉਹਨਾਂ ਦਾ ਸੰਸਕਾਰ ਇਸ ਸਥਾਨ ਪਰ ਹੋਇਆ। ਬਾਬਾ ਚਰਨਦਾਸ ਸਾਹਿਬ ਚੰਦ ਛਿੱਬਰ ਦਾ ਪੁੱਤਰ ਸੀ ਅਤੇ ਭਾਈ ਮਤੀ ਦਾਸ ਦਾ ਪੋਤਰਾ ਸੀ। ਇਸ Gurudwara ਸਾਹਿਬ ਵਿਖੇ ਵਿਸਾਖੀ ਦਾ ਜੋੜ ਮੇਲਾ ਵਿਸ਼ੇਸ਼ ਤੌਰ ਤੇ ਮਨਾਇਆ ਜਾਂਦਾ ਹੈ ਅਤੇ ਹਰ ਮਹੀਨੇ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ ਹੈ। ਇਹ ਸੀ ਇੱਥੋਂ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।